ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲ ਪਏ ਸ੍ਰੀ ਫਤਹਿਗੜ ਸਾਹਿਬ ਨੂੰ ਤੇ ਹੁਣ ਆਪਾਂ ਖੜੇ ਸੀ ਆਪਣੇ ਮਹਿਰਾਂ ਵਾਲੇ ਲੰਗਰ 'ਚ। ਇੱਥੇ ਲਾਉਣਾ ਸੀ ਇੱਕ ਗੱਟੇ ਦਾ ਆਟਾ ਤੇ ਇੰਨੀ ਕੁ ਸਾਡੇ ਨਾਲ ਅੱਜ ਸੰਗਤ ਆ। ਕੱਲ ਅਸੀਂ ਦੋ ਜਾਣੇ ਸੀ, ਅੱਜ ਅਸੀਂ ਬੰਦੇ ਬਹੁਤ ਹੋ ਗਏ ਪਰ ਤੇ ਆਹ ਬੰਦਾ ਅਸੀਂ ਮਸਾਂ ਤਿਆਰ ਕਰਿਆ ਆਹ ਵਾਲਾ। ਤੇ ਬਸ ਚੱਲਦੇ ਆ। ਓਏ ਆਟੇ ਦਾ ਗੱਟਾ ਲਾ ਦਈਏ ਆਪਾਂ, ਆਜੋ ਅਸੀਂ ਲਾ ਦਈਏ ਜੀ ਇੱਕ ਆਟੇ ਦਾ ਗੱਟਾ ਤੇ ਟਰਾਲੀ ਵੀ ਦਿਖਾ ਦਿੰਦੇ ਆ ਤੁਹਾਨੂੰ ਆਪਣੀ, ਦੇਖ ਸਕਦੇ ਹੋ ਆਪਣੀ, ਠੀਕ ਹੈ।
ਆਈ ਕੀ ਕਿਸੇ ਦਾ ਫੜ ਕੇ ਲੈ ਚੱਲਾਂਗੇ।
ਨਹੀਂ ਸਾਡਾ ਬੋਲੀ ਨਾ ਕੁਛ। ਲਓ ਜੀ, ਤੇ ਆਪਾਂ ਲੈ ਲਿਆ ਸਮਾਨ ਛੇ ਹਜ਼ਾਰ ਦਾ ਆਪਾਂ ਟੋਟਲ ਸਮਾਨ ਆ ਗਿਆ ਆਪਣਾ। ਮੰਨ ਕੇ ਚਲੋ ਦੋ ਤਿੰਨ ਗੱਟੇ ਗੰਢਿਆਂ ਦੇ ਤੇ ਗਾਜਰਾਂ ਹੋ ਗਏ, ਇੱਕ ਗੱਟਾ ਟਮਾਟਰ, ਛੇ ਆਲੂਆਂ ਦੇ, ਟੋਟਲ ਆਪਾਂ ਸਮਾਨ ਪੂਰਾ ਛੇ ਹਜ਼ਾਰ ਦਾ ਕਰ ਲਿਆ। ਤੇ ਭਵਾਨੀਗੜ੍ਹ ਇਸ ਟਾਈਮ ਆਪਾਂ ਖੜੇ ਆਂਗੇ ਤੇ ਬਾਟ ਹਜੇ ਪਈ ਬਹੁਤ ਦੂਰ ਦੀ ਆ, ਜਾਮ ਵੀ ਬਈ ਬਹੁਤ ਲੱਗਣਾ, ਰਾਤ ਦੇ ਇੱਕ ਦੋ ਤਾਂ ਸਾਨੂੰ ਵੱਜਣਗੇ ਮਾਤਾ ਗੁਜਰੀ ਕਾਲਜ ਚਲਾਉਣਾ ਟਰੈਕਟਰ ਆਪਾਂ ਤੇ ਉਹਦੇ ਕਰਕੇ। ਹੈਂ
ਆਵਾਜ਼ ਇੱਕ ਨਾ ਹੋਵੇ, ਸਾਰਾ ਹੀ ਇਕੱਠੀ ਹੋ ਰਹੀ ਹੈ, ਕੁਝ ਨਹੀਂ ਸੁਣਦਾ।
ਮੈਂ ਆਪਦਾ ਇੱਧਰ ਬੋਲ ਰਿਹਾ ਨਾ, ਕੀ ਹੋ ਗਿਆ?
ਤੁਸੀਂ ਦਾ ਨੰਬਰ ਦਿੱਤਾ, ਫੋਨ ਕਰ।
ਚੱਲ ਆ ਮਟਰ ਦਾ ਧਰਾ ਦੇ, ਗਾਜਰਾਂ ਦਾ ਧਰਾ ਦੇ ਪਹਿਲਾਂ।
ਉਹ ਖੜ ਜਾ, ਹੁਣ ਸਮਾਨ ਉਹ ਕਰ ਲੈਣ ਦੋ। ਕੱਲ ਵਾਲਾ ਵੀ ਵਧੀਆ ਬਣ ਗਿਆ ਸੀਗਾ ਵੀਹ ਮਿੰਟਾਂ ਦਾ।
ਉਹ ਯਾਰ ਅੱਜ ਬਾਕਿਆਂ ਨੂੰ ਮੂਰੇ ਟੱਲੋ।
ਓ ਨੂਰ, ਤੈਨੂੰ ਮੈਂ ਤਾਂ ਹੀ ਨਹੀਂ ਲੈ ਕੇ ਇਹਨੂੰ ਰੱਖ ਨਹੀਂ ਤੂੰ ਪਰਾਂ ਹੁੰਦਾ ਵੀ ਗਾਹਾਂ ਹੋ ਜੂ।
ਓਏ ਤੁਸੀਂ ਹੋ ਜਾ ਮੂਹਰੇ,
ਉਹ ਰੱਖ ਨਹੀਂ ਨਾ ਰੱਖ, ਉੱਤੇ ਬੈਠਾ ਉਹਦੇ।
ਇਹਨਾਂ ਨੇ ਚਾਂਟੇ ਖਾ ਲੈਣੇ ਨੇ, ਗੱਲ ਨਹੀਂ ਬਾਤ ਨਹੀਂ।
ਤੁਸੀਂ ਵੀਡੀਓ ਰਿਕਾਰਡ ਹੋਈ ਜਾਂਦੇ, ਤੁਹਾਡਾ ਬਲੌਗ ਬਣਾ ਕੇ ਪਾਵਾਂਗੇ।
ਕਿਹੜਾ ਨਾਟਾ ਆਈ ਨੇ ਪਾਇਆ, ਆਈ ਨੇ
ਪੁੱਠਾ ਪਾਇਆ ਉਹ ਨਾਟਾ ਐ ਪਾਉਣਾ ਸੀ ਵੀ।
ਉਹਦਾ ਹਜੇ ਐਂ ਪਾ ਕਸਿਆ ਵੀ ਹੈ ਕਿ ਨਾ। ਉਹ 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 ਖੰਡਿਆ ਤੇ
ਕੋਈ ਨਾ ਖੜਾ ਜਿਹਾ ਕਰ ਲੋ।
ਖੜਾ ਕਰ ਲੋ ਇਹਨੂੰ, ਖੜਾ ਕਰ ਲੋ ਇਹਨੂੰ। ਓਏ ਗੱਟਾ ਕਰ ਲਾ। ਲਓ ਜੀ, ਆਪਾਂ ਖੜੇ ਸੀ ਹੁਣ ਲੰਗਰ 'ਚ ਤੇ ਪ੍ਰਸ਼ਾਦਾ ਪਾਣੀ ਛਕਿਆ ਤੇ ਛਕ ਲਿਆ ਬਸ ਆ ਪੀ ਰਹੇ ਨੇ ਚਾਹ ਤੇ ਆਪਾਂ ਚੱਲਦੇ ਹਾਂ ਹੁਣ ਪਾਉਣੇ ਚਾਲੇ ਦੁਬਾਰੇ। ਤੇ ਜਿਹੜਾ ਆਹ ਬੰਦਾ ਨੇ ਸਾਡੀ ਗੱਲ ਨਹੀਂ ਮੈਂ ਜਮਾ ਵੀ ਮੰਨਦਾ। ਆ ਜਾਓ, ਕੀ ਨਹੀਂ ਬਣਾਉਣਾ ਆਉਂਦਾ? ਬਣਾਓ ਕਿ ਫੁੱਲ ਲਾਦਾ ਹੁਣ ਇਦੋਂ ਸਾਰਾ ਵੀਡੀਓ ਬਣ ਰਹੀ ਬਣੀ ਜਾਂਦੀ ਆ ਬਸ। ਲਓ ਜੀ ਮਿੱਤਰੋ, ਕਾਲੇ ਕਟਾੜ ਵਾਲਾ ਆਪਾਂ ਢੂਲ ਪਲਾਜ਼ਾ ਟੱਪ ਚੁੱਕੇ ਆ। ਲਓ ਜੀ ਆ ਗਏ, ਬਸ ਆਪਾਂ ਪਟਿਆਲੇ ਪਹੁੰਚਣਾ ਹੈ ਤੇ ਹੁਣ ਟਰੈਕਟਰ 'ਚ ਲੱਗੇ ਸੀ ਤੇਲ ਪਵਾਉਣ ਤੇ ਪਵਾ ਰਹੇ ਹਾਂ ਤੇਲ। ਤੇ ਬਸ ਜੁੜੇ ਰਹੋ ਵੀਡੀਓ ਦੇ ਨਾਲ, ਪਟਿਆਲੇ ਆਪਾਂ ਪਹੁੰਚਣ ਵਾਲੇ ਆਂਗੇ। ਲਓ ਵੀ ਮਿੱਤਰੋ, ਇਹ ਪਤਾ ਨੀ ਕੀ ਚੱਕਰ ਆ ਤੇ ਆਪਾਂ ਪੰਪ ਉਧਰ ਨੂੰ ਸੈਟਿੰਗ ਜੀ ਕਰਾ ਕੇ ਲਿਆ ਸੀ। ਰੇਸ ਨਾ ਜਿਵੇਂ ਆਪਾਂ ਦੇਤੀ ਥੋੜੀ ਪਿੱਛੇ, ਉਹਦੀ ਪਿੱਛੇ ਮੋੜ ਦਿੰਦਾਗਾ, ਪਤਾ ਨੀ ਕੀ ਗੱਲ ਆ। ਉਧਰ ਇੱਕ ਰੇਸ ਜੀ ਅੜਨ ਲੱਗੀ ਉਹ ਆ ਤੇ ਆ ਬ੍ਰੇਕ ਜੇ ਸੈੱਟ ਕਰੇ ਨੇ, ਪਤਾ ਨੀ ਕੀ ਹੋ ਗਿਆ ਗਾ। ਤੇ ਬਾਕੀ ਆਪਾਂ ਪਟਿਆਲੇ ਪਹੁੰਚ ਚੁੱਕੇ ਆਂਗੇ, ਬਸ ਥੋੜੀ ਉਹ ਬਾਟ ਰਹਿ ਗਈ, ਜਾਈ ਜਾਂਦੇ ਆ ਗਾਹਾਂ।
ਇਹ ਦੁਬਾਰਾ ਟਰੈਕਟਰ ਦੀ ਬੁੰਡ ਬੰਦ ਕਰੂਗਾ ਇਹ।
ਉਹ ਵਿੱਚ ਨਾ ਬੋਲਿਆ ਕਰੋ ਇਹ ਕੁਛ।
ਟਰੈਕਟਰ ਦੀ ਭੈਣ ਦੀ।
ਲਓ ਜੀ, ਪਟਿਆਲੇ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਆ। ਇੱਧਰ ਹੈਗਾ ਦੁੱਖਨਿਵਾਰਨ ਗੁਰੂ ਘਰ ਤੇ ਬਸ ਨਿਕਲ ਰਹੇ ਹੁਣ ਆਪਾਂ ਪਟਿਆਲੇ ਤੋਂ ਬਾਹਰ ਜਾਈ ਜਾਂਦੇ ਬਸ। ਹੁਣ ਹਜੇ ਪਟਿਆਲੇ ਤੋਂ ਹੁਣ ਨਿਕਲਾਂਗੇ, ਦੇਖ ਲਓ ਬਾਹਰ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਸਰਹੰਦ। ਬਸ ਆਪਾਂ ਜਿੱਥੇ ਟਰੈਕਟਰ ਲਾਉਣਾ ਮਾਤਾ ਗੁਜਰੀ ਕਾਲਜ ਤੋਂ ਥੋੜੀ ਦੂਰ ਆਂਗੇ। ਇਕੱਠ ਦੇਖੋ ਤੁਸੀਂ ਬਹੁਤ ਜ਼ਿਆਦੇ ਹੈ ਤੇ ਆਹ ਗੱਡੀ ਵਾਲਾ ਬਹੁਤ ਕਾਹਲ ਕਰ ਰਿਹਾ, ਇਹਨੂੰ ਕਿਹਾ ਵੀ ਸਾਡੀ ਟਰਾਲੀ ਥੱਲੋਂ ਦੀ ਕੱਢ ਦੇ ਤੂੰ ਗੱਡੀ ਆਪਦੀ, ਠੀਕ ਹੈ ਨਾ? ਹਨਾ ਉਹ ਕਾ ਦੇਖ ਤੁਸੀਂ ਇਕੱਠ।
ਅਸੀਂ ਬਾਈ ਦੇ ਨਾਲ ਆਈ ਯਾਤਰਾ ਕਰ ਰਹੇ ਹਾਂ
ਸਾਡੀ ਯਾਤਰਾ ਸਫਲ ਹੈ।
ਹਾਂ,
ਪਹਿਲਾਂ ਸੰਘਰਸ਼।
ਲਓ ਵੀ ਮਿੱਤਰੋ, ਪਹੁੰਚ ਗਏ ਸੀ ਆਪਾਂ ਮਾਤਾ ਗੁਜਰੀ ਕਾਲਜ ਦੇ ਵਿੱਚ ਤੇ ਹੁਣ ਲੱਗ ਗਏ ਆਪਾਂ ਲਾਉਣ ਸਮਾਨ। ਤੇ ਆਹ ਸੀ ਆਪਣਾ ਲੰਗਰ ਇੱਥੇ ਸਾਰਿਆਂ ਦਾ। ਤੇ ਟਰੈਕਟਰ ਸਾਨੂੰ ਨਹੀਂ ਪਤਾ ਸੀ ਕਿਵੇਂ ਬਾੜਿਆ ਅੰਦਰ। ਸਾਡੀ ਗਲਤੀ ਹੈ ਬਈ, ਅਸੀਂ ਇੱਕ ਦਿਨ ਲੇਟ ਆਏ ਆ। ਉਹ ਜੈਨਪੁਰੀਆ ਕਹਿੰਦਾ ਤੁਹਾਡੀ ਬਹੁਤ ਵੱਡੀ ਗਲਤੀ ਆ, ਕਹਿੰਦਾ ਜਦ ਤੁਸੀਂ ਲੇਟ ਆਏ ਹੋਗੇ।
ਫਿਰ ਮੇਰੇ ਕੰਮ ਵੀ ਜ਼ਰੂਰੀ ਆ।
ਅਸੀਂ ਉਹਨੂੰ ਆਖਿਆ ਵੀ ਐਂ ਕਰਕੇ ਸਾਡਾ ਪੇਪਰ ਸੀ ਤਾਂ ਕਰਕੇ ਆਏ ਆਂਗੇ। ਬਾਕੀ ਆਹ ਦੇਖੋ ਇੱਥੇ ਆਪਣਾ ਟਰੈਕਟਰ ਹੁੰਦਾ, ਆਹ ਲੱਗ ਗਿਆ ਉਰੇ। ਲਓ ਜੀ, ਜਿਵੇਂ ਕਿ ਤੁਹਾਨੂੰ ਅਸੀਂ ਪ- ਤੁਹਾਨੂੰ ਪਤਾ ਹੀ ਹੈ ਅਸੀਂ ਪਹੁੰਚ ਗਏ। ਪਿਛਲੀ ਵਾਰ ਆਪਣਾ ਟਰੈਕਟਰ ਲੱਗਾ ਸੀ ਆਹ ਹਰੀ ਟਰਾਲੀ ਵਾਲੀ ਜਗ੍ਹਾ ਤੇ, ਤੇ ਹੁਣ ਆਪਾਂ ਦੇਖ ਕੇ ਆਉਂਦੇ ਹਾਂ ਜਗ੍ਹਾ ਵੀ ਲਾਈਏ ਟਰੈਕਟਰ ਕਿੱਥੇ। ਤੇ
ਸੰਗਤਾਂ ਤਿਆਰ ਬਰ ਤਿਆਰ ਨੇ।
ਆ ਦੇਖੋ, ਨਹਾਉਣ ਧੋਣ ਦਾ ਸਾਰਾ ਸਿਸਟਮ ਹੈਗਾ ਆਪਣੇ ਕੋਲ।
ਤੇ ਉਹ ਦੇਖਦੇ ਹਾਂ ਅਰਜਨ ਨਾ ਉਹਨੂੰ ਨੂੰ ਇੱਥੇ ਸਾਰਾ ਇੱਥੇ ਗਰਮ ਪਾਣੀ ਰਹਿੰਦਾ ਚੌਵੀ ਘੰਟੇ।
ਸੰਗਤਾਂ ਦਾ ਜੋਸ਼ ਭਰਪੂਰ ਆ।
ਤੇ ਹੁਣ ਦੇਖਦੇ ਹਾਂ ਲਾਈਏ ਕਿੱਥੇ।
ਕਰੰਟ ਵੀ ਲੈਣਾ ਇਧਰੋਂ ਬਾਹਰੋਂ ਲੈ ਲਾਂਗੇ।
ਆਹ ਤਾਰ ਜਾ ਤਾਂ ਰਹੀ, ਆਹ ਤਾਰ ਚੋਂ ਲੈ ਲਾਂਗੇ ਇੱਥੋਂ। ਤੇ ਦੇਖਦੇ ਹਾਂ ਵੀ ਲਾਈਏ ਕਿੱਥੇ ਹੁਣ ਟਰੈਕਟਰ। ਲਓ ਜੀ, ਆਪਣਾ ਟਰੈਕਟਰ ਉੱਥੇ ਖੜਾ ਦਿੱਤਾ ਆਪਾਂ ਅਰਜਨ ਦੇ ਲਵੇ ਜਿੱਥੇ ਥਾਂ ਦੇਖ ਕੇ ਗਏ ਸੀ। ਤੇ ਹੁਣ ਆਪਾਂ ਲੱਗੇ ਹਾਂ ਬੋਰਡ ਬੂਡ ਲਾਉਣ, ਫੋਨ ਫਾਨ ਚਾਰਜ ਕਰਨ ਨੂੰ। ਤੇ ਬਾਕੀ ਦੇਖ ਲਓ ਬਸ ਉਹ ਸਾਹਮਣੇ ਜਿੱਥੇ ਉਹ ਪੀਲੀ ਜਿਹੀ ਲਾਈਟ ਲੱਗ ਰਹੀ ਉੱਥੇ ਲੰਗਰ ਆਪਣਾ। ਤੇ ਦੂਆ ਚ ਲਾ ਕੇ ਆ ਬੋਰਡ ਬਾੜ ਤੇ ਟਰਾਲੀ ਟਰੂਲੀ ਝਾੜ ਕੇ ਫਿਰ ਆਪਾਂ ਟੇਕ ਕੇ ਆਉਣੇ ਆ ਮੱਥਾ। ਲਓ ਜੀ, ਮੱਥਾ ਆਪਾਂ ਟੇਕ ਲਿਆ। ਤਿੰਨ ਘੰਟਿਆਂ ਦੇ ਵਿੱਚ ਆਪਣਾ ਮੱਥਾ ਟੇਕਿਆ ਗਿਆ ਹੈਗਾ। ਪਰ ਲੋਕਾਂ ਨੂੰ ਬਈ ਉਰੇ ਜਮੀ ਅਕਲ ਨਹੀਂ ਆਉਂਦੀ ਹੈਗੀ, ਲੋਕੀ ਧੱਕੇ ਮਾਰੀ ਜਾਂਦੇ ਨੇ ਬਿਨਾਂ ਗੱਲ ਤੋਂ, ਜਮੀ ਅਕਲ ਨਹੀਂ, ਬਸ ਸਰਿਆ ਪਿਆ ਲੋਕਾਂ ਦਾ, ਹਨਾ। ਹਾਂਜੀ ਦੱਸੋ ਜੀ।
ਐ ਹੈਗਾ, ਮੰਨ ਕੇ ਚੱਲ ਜਿਵੇਂ ਉਦੋਂ ਆਪਾਂ ਉਹਨਾਂ ਦੇ ਮਗਰ ਖੜੇ ਸੀਗੇ ਕੁੜੀਆਂ ਦੇ, ਕਿਵੇਂ ਧੱਕਾ ਮਾਰਦੇ ਸੀਗੇ, ਅਗਲਾ ਐ ਕਹੂਗਾ ਵੀ ਕੁੜੀਆਂ ਛੇੜਦੇ ਨੇ।
ਹਾਂ, ਇੱਕ ਲੋਕਾਂ ਨੂੰ ਬਈ ਜਮੀ ਅਕਲ ਨਹੀਂ ਵੀ ਹੁਣ ਮੂੰ- ਸਾਡੇ ਮੂਹਰੇ ਨਾ ਕੁੜੀਆਂ ਖੜੀਆਂ ਸੀਗੀਆਂ ਤੇ ਚੱਲ ਹੁਣ ਅਸੀਂ ਬਈ ਇੰਨੀ ਇਕੱਠ ਦੇ ਵਿੱਚ ਅਸੀਂ ਕਿੰਨਾ ਕੁ ਕੰਟਰੋਲ ਕਰ ਲਾਂਗੇ? ਮੈਂ ਆਪਦੇ ਆਪ ਨੂੰ ਪੂਰਾ ਕੰਟਰੋਲ ਕਰਕੇ ਰੱਖਿਆ ਵੀ ਮੈਂ ਜਮਾਂ ਨਾਲ ਨਾ ਲੱਗਾ। ਤੁਹਾਨੂੰ ਪਤਾ ਹੀ ਸਾਡੇ ਮੂਹਰੇ ਕੁੜੀ ਖੜੀ ਸੀ ਤੇ ਮੈਂ ਆਪਦੇ ਆਪ ਨੂੰ ਪੂਰਾ ਕੰਟਰੋਲ ਕਰਕੇ ਰੱਖਿਆ ਵੀ ਨਾਲ ਨਾ ਲੱਗਾ। ਤੁਹਾਨੂੰ ਪਤਾ ਸ਼ਰਾਰਤੀ ਅਨਸਰ ਹੁੰਦੇ ਨੇ, ਤਾਂ ਸਾਨੂੰ ਜਾਣ ਜਾਣ ਧੱਕੇ ਮਾਰੀ ਜਾਂਦੇ। ਇੱਕ ਵਿੱਚ ਹੋਰ ਵੀ ਸਾਡੇ ਨਾਲ ਖੜੇ ਸੀ, ਜਾਣ ਕੇ ਉੱਥੇ ਖੜ ਕੇ ਲੜਨ ਲੱਗ ਗਏ ਵੀ ਊਂ ਚੌੜ ਕਰਦੇ ਨੇ, ਇੱਕ ਦੂਜੇ ਨੂੰ ਧੱਕੇ ਮਾਰੀ ਜਾਂਦੇ ਨੇ ਬਿਨਾਂ ਗੱਲ ਤੋਂ। ਤੁਸੀਂ ਸ਼ਰਮ ਖਾ ਲਓ ਵੀ ਸਾਲੇ ਆਏ ਕਿੱਥੇ ਹੋਗੇ, ਵੀ ਕੀ ਕਿੱਥੇ ਖੜੇ ਹੋ। ਜਮੀ ਮੱਤ ਨਹੀਂ ਹੈ ਬਈ ਲੋਕਾਂ ਨੂੰ। ਹੁਣ ਆਪਾਂ
ਆਪਾਂ ਆਪਾਂ ਕੰਬਾਈਨ ਦਾ ਤਾਂ ਹੋਵੇ ਉਹਦੇ ਇੰਜਣ, ਅਠਾਰਾਂ ਦੇ ਟਾਇਰ ਮੂਹਰੇ ਵੀ ਅਠਾਰਾਂ ਦੇ ਟਾਇਰ ਆ, ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਦੀ ਸਪੀਡ ਤੇ ਚੱਲਦਾ ਹੋਵੇ।
ਹਾਂ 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 ਬਸ YouTube ਤੋਂ ਪੇਮੈਂਟ ਆਉਣ ਵਾਲੀ ਆ। ਵੱਧ ਤੋਂ ਵੱਧ ਬਾਈ ਸਾਰੇ ਜਣੇ ਸਬਸਕ੍ਰਾਈਬ ਕਰੋ ਤੇ ਸਾਡਾ ਵਾਚ ਟਾਈਮ ਵਧਾਓ। ਪਹਿਲਾਂ ਸਬਸਕ੍ਰਾਈਬਰ ਤਾਂ ਸਾਡੇ ਵਧੀ ਜਾਂਦੇ, ਸਾਡਾ ਵਾਚ ਟਾਈਮ ਨਹੀਂ ਵਧ ਰਿਹਾ ਹੈਗਾ। ਉਹ ਦੋ ਹਜ਼ਾਰ ਹੋ ਗਿਆ, ਦੋ ਰਹਿ ਗਿਆ ਸਾਡਾ, ਤੇ ਉਹ ਵਧਾਓ ਸਾਡਾ। ਧੰਨਵਾਦ।
ਚੋਰ ਫੜੇ ਦੀ ਪਤਾ ਧੂਣੀ ਦੀ।
ਕਿਹਦੀ ਆਈ ਆ ਵੀ ਇਹ? ਇਹ ਉਹਦੀ ਆ, ਗਿਆਨੀ ਦੀ ਆ।
ਬਈ ਅਸੀਂ ਯਾਰ ਚੋਰ ਫੜ ਲਿਆ ਉੱਥੇ।
ਸੌਣਾ ਹੈ ਪਹਿਲਾਂ ਮੈਨੂੰ ਇਹ ਮੇਰਾ ਸਾਲਿਆ
ਕੀ ਤਾਂ ਸੌਣ ਦਿੱਤਾ ਮੇਰੇ ਨਾਲ, ਉੱਤੇ ਬਹਿ ਗਏ ਸੀ।
ਉਹਦਾ ਤੂੰ ਮਾਰੇ ਗਿਆ ਤੀ, ਤੂੰ ਬਚ ਗਿਆ, ਬਚ ਗਿਆ ਹੈ।
ਡਾਕਟਰ। ਪਾਸੇ ਦਾ ਓਲੇ।
ਲਓ ਜੀ, ਅੱਜ ਦਾ ਬਲੌਗ ਕਰਦੇ ਆਪਾਂ ਇੱਥੇ ਹੀ ਖਤਮ। Okay, bye, tata.
Good.